ਅੱਜ ਦੇ ਦਿਨ 13 ਅਗਸਤ ਤੇ 1986 ਸਿਰਦਾਰ ਕਪੂਰ ਸਿੰਘ ਜੀ ਜੋ ਇਸ ਸੰਸਾਰ ਤੋਂ ਚਲਾਣਾ ਕਰ ਗਏ ਅੱਜ ਦੇ ਦਿਨ। ਜਗਰਾਉਂ ਦੇ ਨੇੜੇ ਲੋਪੋਕੇ ਅਗਵਾੜਾ ਉਹਨਾਂ ਦਾ ਜਿਹੜਾ ਨਗਰ, ਜਿੱਥੇ ਉਹਨਾਂ ਨੇ ਆਪਣੇ ਭਰਾਤਾ ਦੇ ਘਰ ਆਪਣਾ ਸਰੀਰਕ ਚੋਲਾ ਤਿਆਗਿਆ। ਮੈਂ ਜਦੋਂ ਪੜ੍ਹ ਰਿਹਾ ਸਾਂ, ਜੇ ਤੁਸੀਂ ਵੀ ਕਿਤੇ, ਵੈਸੇ ਤਾਂ ਹਰ ਗੁਰਸਿੱਖ ਨੂੰ ਪੜ੍ਹਨਾ ਚਾਹੀਦਾ, ਉਹਨਾਂ ਦੀਆਂ ਪੁਸਤਕਾਂ ਬਹੁਤ ਨੇ, ਲੇਕਿਨ ਜਿਹਦੇ ਵਿੱਚੋਂ ਖਾਸ ਕਰਕੇ ਅਸੀਂ ਹੁਣ ਭਾਵੇਂ ਉਹ ਪੜ੍ਹੀ ਘੱਟ ਹੋਵੇ ਲੋਕਾਂ ਨੇ, ਲੇਕਿਨ ਉਹ ਨਾਮ ਜ਼ਰੂਰ ਲੈ ਲੈਂਦੇ ਆ, ਸਾਚੀ ਸਾਖੀ ਉਹਨਾਂ ਦੀ ਕਿਤਾਬ ਹੈ। ਪਰ ਜੇ ਤੁਸੀਂ ਉਹਦਾ ਕਿਤੇ ਬਾਹਰਲੀ ਜਿਲਦ ਨੂੰ ਵੇਖੋ, ਜੇ ਪਹਿਲਾਂ ਦੇਖਿਆ ਤਾਂ ਤੁਹਾਡੇ ਜ਼ਿਹਨ 'ਚ ਆ ਜਾਏਗੀ। ਉਹਦਾ ਜਿਹੜਾ ਕਵਰ ਪੇਜ ਆ ਨਾ, ਉਹਦੇ ਉੱਤੇ ਤੁਸੀਂ ਵੇਖੋਗੇ ਵੀ ਸਰਦਾਰ ਨਹੀਂ ਲਿਖਿਆ ਹੋਇਆ, ਸੱਸੇ ਨੂੰ ਸਿਹਾਰੀ ਨਾਲ ਲਿਖਿਆ। ਜੇ ਘਰੇ ਪਈ ਤਾਂ ਦੁਬਾਰਾ ਜਾ ਕੇ ਵੇਖਣੀ, ਸਿਰਦਾਰ। ਹੁਣ ਜਦੋਂ ਉਹਨਾਂ ਨੇ ਸਰਦਾਰ ਦੀ ਥਾਂ ਤੇ ਸਿਰਦਾਰ ਕਿਉਂ ਲਿਖਿਆ? ਉਹ ਕਹਿੰਦੇ ਸਨ ਵੀ ਜਿਹੜਾ ਸਰਦਾਰ ਹੈ ਨਾ, ਇਹ ਹਿੰਦੀ ਭਾਸ਼ਾ ਦਾ ਸ਼ਬਦ ਹੈ। ਜਿਹੜਾ ਸਰਦਾਰ ਸ਼ਬਦ ਹੈ ਨਾ, ਇਹ ਹਿੰਦੀ ਭਾਸ਼ਾ ਦਾ ਸ਼ਬਦ ਹੈ। ਆਪਣੇ ਨਾਮ ਦੇ ਨਾਲ ਉਹਨਾਂ ਨੇ ਸਿਰਦਾਰ ਲਿਖਿਆ ਤੇ ਇਹਦਾ ਉਹ ਅਰਥ ਕਰਦੇ ਸਨ ਜਿਹੜਾ ਪੰਥ ਦੇ ਲਈ, ਕੌਮ ਦੇ ਲਈ ਹਰ ਵਕਤ ਸਿਰ ਨੂੰ ਦਾਰ ਕਰਨ ਵਾਸਤੇ ਤਿਆਰ ਹੋਵੇ, ਵਾਰਨ ਵਾਸਤੇ ਤਿਆਰ ਹੋਵੇ, ਅਰਪਣ ਕਰਨ ਵਾਸਤੇ ਤਿਆਰ ਹੋਵੇ। 1909 ਦਾ ਉਹਨਾਂ ਦਾ ਜਨਮ ਹੈ ਔਰ 1986 ਵਿੱਚ ਅੱਜ ਦੇ ਦਿਨ ਉਹਨਾਂ ਨੇ ਇਸ ਸੰਸਾਰ ਤੋਂ ਰਵਾਨਗੀ ਪਾਈ ਹੈ। ਇਸ ਦਰਮਿਆਨ ਉਹਨਾਂ ਨੇ ਜੋ ਪੜ੍ਹਾਈ ਕੀਤੀ, ਉਹਦੇ ਵਿੱਚ ਲੰਡਨ ਤੋਂ ਜਾ ਕੇ ਉਹਨਾਂ ਸਮਿਆਂ ਦੇ ਵਿੱਚ ਉਹਨਾਂ ਨੇ ਜਿਹੜੀਆਂ ਪੜ੍ਹਾਈਆਂ ਕੀਤੀਆਂ, ਉਹਦੇ ਸਦਕਾ ਫਿਰ ਉਹ ਬਹੁਤ ਵੱਡੇ ਅਹੁਦਿਆਂ ਦੇ ਉੱਤੇ, ICS ਅਸੀਂ ਜਿਹੜਾ ਹੈ ਉਹਨਾਂ ਦੇ ਨਾਮ ਨਾਲ, ਜਿਹਦੇ ਸਦਕਾ ਉਹ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਡਿਪਟੀ ਕਮਿਸ਼ਨਰ ਵੀ ਰਹੇ। ਔਰ ਜਦੋਂ 1947 ਦੇ ਵਿੱਚ ਜਿਹੜੀ ਵੰਡ ਹੋਈ ਹੈ, ਜਿਹਦਾ ਆ ਹੁਣ 2 ਦਿਨਾਂ ਤੋਂ ਬਾਅਦ 15 ਅਗਸਤ ਨੂੰ ਉਹ ਦਿਨ ਆ ਜਾਂਦਾ ਹੈ, ਉਹ ਆਪਾਂ ਉਹ ਦਿਨ ਬਾਤ ਕਰਾਂਗੇ, ਉਜਾੜੇ ਤੇ ਵੰਡ 'ਚ ਫਰਕ ਕੀ ਹੁੰਦਾ। ਉਹਦੇ ਤੋਂ ਬਾਅਦ ਉਹਨਾਂ ਦੀ ਜਿਹੜੀ ਡਿਊਟੀ ਆ, ਉਹ ਉਦੋਂ ਇਹ ਸਾਰਾ ਪੰਜਾਬ ਹੀ ਸੀ, ਜਿਹਨੂੰ ਜੋ ਅੱਜ ਕਾਂਗੜਾ ਹਿਮਾਚਲ ਦਾ ਬਣ ਗਿਆ ਹਿੱਸਾ, ਇੱਥੋਂ ਦੇ ਉਹ ਡਿਪਟੀ ਕਮਿਸ਼ਨਰ ਸਨ।
ਤੇ ਉਸ ਵਕਤ ਜਿਹੜੇ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰ ਹੈ, ਉਹਨਾਂ ਨੂੰ ਇਹ ਸਰਕੂਲਰ ਜਿਹੜਾ ਉਹ ਜਾਰੀ ਕੀਤਾ ਗਿਆ ਵੀ ਜਿਹੜੇ ਸਿੱਖ ਨੇ ਜਿੱਥੇ ਜਿੱਥੇ ਵੀ ਆ ਕੇ ਬੈਠ ਰਹੇ ਨੇ, ਇਹ ਕ੍ਰਿਮੀਨਲ ਬਿਰਤੀ ਹੈ, ਐਸਾ ਕੁਝ ਉਹਨੂੰ ਇੱਕ ਸ਼ਬਦ ਦਿੱਤਾ ਗਿਆ ਜਰਾਇਮ ਪੇਸ਼ਾ। ਤੋ ਇਹਨਾਂ ਵੱਲ ਖਾਸ ਧਿਆਨ ਕੀਤਾ ਜਾਏ, ਭਾਵ ਕਿ ਸਖਤੀ ਕੀਤੀ ਜਾਏ ਇਹਨਾਂ ਦੇ ਉੱਤੇ, ਐਸਾ ਕੁਝ ਕੀਤਾ ਜਾਏ। ਉਹ ਇਹਨਾਂ ਚੀਜ਼ਾਂ ਨੂੰ ਲੈ ਕੇ ਉਹ ਸਰਕੂਲਰ ਜਿੱਥੇ ਹਰੇਕ ਡਿਪਟੀ ਕਮਿਸ਼ਨਰ ਕੋਲੇ ਜਾਣਾ ਸੀ ਵੀ ਆਪੋ ਆਪਣੇ ਜ਼ਿਲ੍ਹੇ ਵਿੱਚ ਇਹ ਕਰਨਾ, ਤਾਂ ਉਹਨਾਂ ਨੇ ਇਸ ਚੀਜ਼ ਦਾ ਵਿਰੋਧ ਕੀਤਾ ਵੀ ਤੁਸੀਂ ਇੱਕ ਅਪਰਾਧਿਕ ਬਿਰਤੀ ਜਾਂ ਕ੍ਰਿਮੀਨਲ ਜਿਹੜਾ ਹੈ ਉਹ ਐਂਗਲ ਤੋਂ ਉਹਨਾਂ ਨੂੰ ਵੇਖਣ ਦਾ ਜਿਹੜਾ ਯਤਨ ਕਰ ਰਹੇ ਹੋ ਵੀ ਇਹ ਚੰਗਾ ਨਹੀਂ ਹੈ, ਗਲਤ ਹੈ। ਇੱਥੋਂ ਉਹਨਾਂ ਦੀ ਸੰਘਰਸ਼ ਵਾਲੀ ਕਹਾਣੀ ਫਿਰ ਅੱਗੇ ਸ਼ੁਰੂ ਹੋ ਜਾਂਦੀ। ਉਹਨਾਂ ਨੂੰ 4 ਸਾਲ ਲਗਾਤਾਰ ਇਸ ਚੀਜ਼ ਦੇ ਵਿੱਚੋਂ ਲੰਘਦਿਆਂ ਹੋਇਆਂ ਆਖਰ ਨੂੰ ਉਹਨਾਂ ਨੂੰ ਨੌਕਰੀ ਤੋਂ ਫਾਰਗ ਕਰ ਦਿੱਤਾ ਗਿਆ। ਇਸ ਦਰਮਿਆਨ ਰਫੀ ਜੀ ਉਹਨਾਂ ਕੋਲੇ ਆਏ ਵੀ, ਉਹਨਾਂ ਆਖਿਆ ਵੀ ਮੈਂ ਤੁਹਾਡਾ ਨਹਿਰੂ ਨਾਲ ਸਮਝੌਤਾ ਕਰਾ ਦਿੰਦਾ, ਪਰ ਉਹ ਕਹਿੰਦੇ ਸਮਝੌਤਾ ਤਾਂ ਹੋ ਜਾਏਗਾ, ਫਿਰ ਜਿਹੜਾ ਕਪੂਰ ਸਿੰਘ ਹੈ ਨਾ ਉਹ ਨਹੀਂ ਰਹਿਣਾ, ਉਹ ਮਰ ਜਾਏਗਾ ਵਿੱਚੋਂ, ਉਹ ਨਹੀਂ ਰਹਿਣਾ। ਭਾਵ ਕਿ ਉਹ ਜਿਹੜੀ ਅਣਖ ਆ ਜਾਂ ਜੋ ਮੈਂ ਸੱਚ ਲਈ ਗੱਲ ਕਰਦਾ ਉਹ ਨਹੀਂ ਹੋਣਾ। ਉਹਦੇ ਤੋਂ ਬਾਅਦ ਉਹ ਜਗਰਾਉਂ ਤੋਂ ਲੋਕ ਸਭਾ ਦੀ ਸੀਟ ਵੀ ਲੜੇ, ਲੋਕ ਸਭਾ ਲਈ ਵੀ ਚੁਣੇ ਗਏ। ਫਿਰ ਉਹਦੇ ਤੋਂ ਬਾਅਦ ਉਹਨਾਂ ਨੇ ਵਿਧਾਨ ਸਭਾ, ਇਹ ਸਾਰੀਆਂ ਸੀਟਾਂ, ਇਹ ਸਭ ਕੁਝ ਦੇ ਵਿੱਚ ਉਹਨਾਂ, ਲੇਕਿਨ ਇਹਨਾਂ ਸਭ ਅਹੁਦਿਆਂ ਤੇ ਰਹਿੰਦਿਆਂ ਹੋਇਆਂ ਜਿਹੜੀ ਕੌਮ ਦੀ, ਪੰਥ ਦੀ ਗੱਲ ਸੀ ਉਹਨੂੰ ਕਦੇ ਵਿਸਾਰਿਆ ਨਹੀਂ। ਉਹ ਅਕਸਰ ਕਹਿੰਦੇ ਸਨ, ਇੱਥੋਂ ਲੋਕ ਕਹਿੰਦੇ ਇਹਨਾਂ ਨੂੰ ਚੁਣ ਕੇ ਤੋਰਦੇ ਆ, ਤੇ ਜਿਉਂ ਹੀ ਇਹ ਸ਼ੰਭੂ ਬਾਰਡਰ ਪੈਂਦਾ ਹੁਣ ਤਾਂ ਕਹਿੰਦੇ ਜਿਉਂ ਇਹਨਾਂ ਨੂੰ ਝੰਡੀ ਵਾਲੀ ਕਾਰ ਮਿਲਦੀ ਹੈ, ਉੱਥੋਂ ਲੰਘਦੇ ਨੇ, ਫਿਰ ਇਹਨਾਂ ਨੂੰ ਪੰਜਾਬ ਵਿਸਰ ਜਾਂਦਾ, ਫਿਰ ਇਹ ਪੰਜਾਬ ਦੇ ਨਹੀਂ, ਫਿਰ ਉਧਰ ਦੇ ਹੀ ਹੋ ਕੇ ਰਹਿ ਜਾਂਦੇ। ਇਹੋ ਜਿਹਾ ਕੁਝ ਕਹਿੰਦੇ, ਇਹ ਇਹੋ ਜਿਹਾ ਕਰਮ ਕਰਦੇ ਆ। ਉਹ ਹੁਣ ਜਿਸ ਵਕਤ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਬਹੁਤ ਸਾਰੀਆਂ ਪੁਸਤਕਾਂ, ਜਿਹੜਾ 1973 ਵਿੱਚ ਜਿਹਨੂੰ ਆਪਾਂ ਅਨੰਦਪੁਰ ਸਾਹਿਬ ਦਾ ਮਤਾ ਕਹਿੰਦੇ ਆ, ਇਹ ਸਾਰਾ ਕੁਝ ਉਹਨਾਂ ਦੀ ਸੋਚ, ਉਹਨਾਂ ਦੀ ਵਿਚਾਰ ਵਿੱਚੋਂ ਉਪਜਿਆ ਹੋਇਆ ਸੀ, ਜਿਹਨੂੰ ਬਾਅਦ ਵਿੱਚ ਸੰਤ ਗਿਆਨੀ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਔਰ ਅਕਾਲੀ ਦਲ ਨੇ ਉਹ ਸਭ ਕੁਝ ਨੇ ਅਪਣਾਇਆ, ਜਿਹਨੂੰ ਅਨੰਦਪੁਰ ਸਾਹਿਬ ਦਾ ਮਤਾ ਕਿਹਾ ਜਾਂਦਾ। ਇਹ ਉਹਨਾਂ ਦੁਆਰਾ ਇਹ ਸਭ ਘਾੜਤ ਜਿਹੜੀ ਉਹ ਘੜੀ ਗਈ ਸੀ। ਔਰ ਇਹ ਗੱਲ ਉਹ ਪਾਰਲੀਮੈਂਟ ਦੇ ਵਿੱਚ ਖਲੋ ਕੇ ਜਿੱਦਣ 1962 ਦੇ ਵਿੱਚ ਚੀਨ ਤੋਂ ਹਾਰਿਆ ਭਾਰਤ, ਤੁਸੀਂ ਉਹਨਾਂ ਦੀ ਕਿਤੇ ਸਟੇਟਮੈਂਟ ਸੁਣ ਕੇ ਵੇਖੋ, ਲੋਕ ਸਭਾ ਦੇ ਵਿੱਚ ਖੜੋ ਕੇ ਉਹਨਾਂ ਨੇ ਕਿਹਾ, ਨਹਿਰੂ ਦੇ ਵਿਰੁੱਧ ਜਿਹੜਾ ਉਹ ਮਤਾ ਲਿਆਂਦਾ ਤੇ ਉਹਨਾਂ ਆਖਿਆ ਵੀ ਜਿਹੜਾ ਉਸ ਗੁਰੂ ਕੇ ਪਿਆਰੇ ਗੁਰਸਿੱਖ ਨੇ, ਏਡੀ ਜਨਰਲ ਜੋਰਾਵਰ ਸਿੰਘ, ਉਹਨੇ ਕਹਿੰਦੇ ਤਿੱਬਤ ਜਿਹੜਾ ਹੈ ਉਹ ਭਾਰਤ ਦਾ ਹਿੱਸਾ ਬਣਾਇਆ ਸੀ, ਅੱਜ ਇਸ ਪੰਡਤ ਨੇ ਗਵਾ ਕੇ ਰੱਖ ਦਿੱਤਾ, ਮੂੰਹ ਤੇ ਕਿਹਾ ਖਲੋ ਕੇ ਪਾਰਲੀਮੈਂਟ ਦੇ ਵਿੱਚ। ਜਦੋਂ 1966 ਵਿੱਚ ਉਹਨਾਂ ਨੇ ਪੰਜਾਬ ਪੁਨਰਗਠਨ ਦਾ ਮਤਾ ਲਿਆਂਦਾ, ਪਾਰਲੀਮੈਂਟ ਵਿੱਚ ਖਲੋ ਕੇ ਆਖਿਆ ਵੀ ਇਹ ਗੰਦਾ ਆਂਡਾ ਹੈ ਜੋ ਇਹ ਪੇਸ਼ ਕੀਤਾ, ਇਹ ਬਿੱਲ ਨਹੀਂ ਹੈ। ਮਤਲਬ ਸਿੱਧੇ ਲਫ਼ਜ਼ਾਂ ਦੇ ਵਿੱਚ ਇਹੋ ਜਿਹੀ ਜੁਰਤ ਜਿਹੜੀ ਆ ਉਹ ਕਿਸੇ ਨਿਰਸਵਾਰਥ ਮਨੁੱਖ ਦੇ ਅੰਦਰ, ਕਿਸੇ ਜਿਹਦੇ ਅੰਦਰ ਕੋਈ ਲਾਗ ਲਾਲਚ ਇਹੋ ਜਿਹੀ ਚੀਜ਼ ਨਹੀਂ ਹੈ। ਔਰ ਉਹ ਅਕਸਰ ਕਹਿੰਦੇ ਸਨ, ਜੇ ਉਹਨਾਂ ਦੀਆਂ ਤੁਸੀਂ ਉਹਨਾਂ ਮੁਹਿੰਮਾਂ ਬਾਰੇ ਸੁਣੋਗੇ, ਜਿੰਨੀ ਵਾਰੀ ਚੋਣ ਲੜੇ, ਉਹ ਕਹਿੰਦੇ ਭਾਈ ਜੇ ਤਾਂ ਤੁਸੀਂ ਇਹ ਆਸ ਕਰਦੇ ਹੋ ਵੀ ਮੈਂ ਤੁਹਾਨੂੰ ਸ਼ਰਾਬ ਵੰਡਾਂ ਕੁਝ, ਇਹ ਕੰਮ ਨਹੀਂ ਹੋਣਾ। ਜੇ ਤੁਸੀਂ ਇਸ ਕਾਰਨ ਪਾਉਣੀ ਹੈ, ਕੋਈ ਵੀ ਮੇਰੇ ਨਾਂ ਤੇ ਦੇ, ਮੈਨੂੰ ਵੋਟ ਨਾ ਪਾਇਓ। ਜੇ ਪੰਥ ਦੀ, ਕੌਮ ਦੀ ਕੋਈ ਬਿਹਤਰੀ ਦੀ ਗੱਲ, ਪੰਜਾਬ ਦੀ ਗੱਲ ਕਰਦੇ ਹੋ, ਫਿਰ ਮੈਨੂੰ ਚੁਣਿਓ, ਨਹੀਂ ਤੇ ਨਾ ਚੁਣਿਓ ਜੇ, ਮੈਨੂੰ ਵੋਟ ਨਾ ਪਾਇਓ। ਤੋ ਇਹੋ ਜਿਹੇ ਜੀਵਨ ਜਿਹੜੇ ਨੇ, ਜਦੋਂ ਅਸੀਂ ਅੱਜ ਆਪਣੇ ਬੱਚਿਆਂ ਨੂੰ ਲੋੜ ਹੈ ਸਾਨੂੰ ਵੀ ਇਹੋ ਜਿਹੇ ਕਿੰਨੀਆਂ ਉਹ ਭਾਸ਼ਾਵਾਂ ਜਾਣਦੇ ਸਨ, ਕਿੱਡਾ ਇੰਟੈਲੀਜੈਂਟ ਉਹਨਾਂ ਦਾ ਜਿਹੜਾ ਹੈ ਉਹ ਸਾਰੇ ਦਾ ਸਾਰਾ ਤੁਸੀਂ ਉਸ ਨੂੰ ਜਦੋਂ ਵੇਖੋਗੇ ਤਾਂ ਉਹਦੇ ਵਿੱਚ ਉਸ ਸਮੇਂ ਦੇ ਅੰਦਰ ਹਿਬਰੂ ਤੱਕ, ਪਾਲੀ ਭਾਸ਼ਾ, ਅਰਬੀ, ਪਰਸ਼ੀਅਨ, ਇੰਗਲਿਸ਼ ਤਾਂ ਉਹ ਜਾਣਦੇ ਸਨ। ਤੋ ਇੰਨੀਆਂ ਭਾਸ਼ਾਵਾਂ ਦਾ ਗਿਆਨ ਤੇ ਹਰ ਪੱਖ ਤੋਂ ਪੜ੍ਹਾਈ ਹੋ ਕੇ, ਨਹੀਂ ਤੇ ਬੰਦਾ ਪੜ੍ਹਾਈ ਲਿਖਾਈ ਜਦੋਂ ਆਉਂਦੀ ਹੈ ਫਿਰ ਉਹ ਥੋੜ੍ਹਾ ਜਿਹਾ ਨਾ ਜ਼ਿਆਦਾ ਜਿਹਨੂੰ ਆਪਾਂ ਦੂਸਰੇ ਸਿਸਟਮ ਦੇ ਵਿੱਚ ਕਹਿ ਦਈਏ, ਉਹ ਆਂਦਾ ਜੀ ਨਹੀਂ ਬੰਦੇ ਨੂੰ ਇਹ ਪੱਖਪਾਤੀ, ਉਹ ਕੌਮ ਪੰਥ ਵਾਲੀ ਕਹਾਣੀ ਭੁੱਲ ਕੇ ਨਾ ਫਿਰ ਉਹ ਜ਼ਿਆਦਾ ਦੂਸਰੇ ਪਾਸੇ ਨੂੰ ਹੋਣ ਵਾਲੇ ਪਾਸੇ ਤੁਰ ਪੈਂਦੇ, ਭੁੱਲ ਜਾਂਦੇ ਆਪਣੀਆਂ ਜੜ੍ਹਾਂ ਨੂੰ ਵੀ ਨਹੀਂ ਜੀ ਨਹੀਂ, ਅਸੀਂ ਇਹੋ ਜਿਹੀ ਜਿਹੜੀ ਆ ਸੌੜੀ ਸੋਚ ਨਹੀਂ ਰੱਖਦੇ ਜੀ, ਅਸੀਂ ਤਾਂ ਆਹ ਹੈ ਆਹ ਹੈ। ਲੇਕਿਨ ਉਹ ਜੀਵਨ ਉਹਨਾਂ ਦਾ ਪੜ੍ਹ ਕੇ ਉਹਦੇ ਤੋਂ ਸੇਧ ਲੈਣੀ ਚਾਹੀਦੀ ਵੀ ਏਡੇ ਏਡੇ ਉੱਚੇ ਮਰਾਤਬਿਆਂ ਤੇ ਪਹੁੰਚ ਕੇ ਵੀ ਪੰਥ ਦੀ, ਕੌਮ ਦੀ ਜਿਹੜੀ ਹੈ ਉਹ ਸੇਵਾ ਕਿਸ ਢੰਗ ਨਾਲ, ਉਹਦੇ ਪ੍ਰਤੀ ਦਰਦ ਕਿਹੋ ਜਿਹਾ ਅੰਦਰ ਹੋਣਾ ਚਾਹੀਦਾ। ਤਾਂ ਉਹ ਐਸੀ ਸ਼ਖਸੀਅਤ ਜਿਨ੍ਹਾਂ ਦਾ ਜੀਵਨ ਪੜ੍ਹ ਕੇ ਬਹੁਤ ਵੱਡੀ ਸੇਧ ਮਿਲਦੀ, ਉਹਨਾਂ ਦੀਆਂ ਲਿਖਤਾਂ ਪੜ੍ਹ ਕੇ, ਸਿਰਦਾਰ ਕਪੂਰ ਸਿੰਘ ਜੀ ਅੱਜ ਦੇ ਦਿਨ 1986 ਦੇ ਵਿੱਚ ਇਸ ਸੰਸਾਰ ਤੋਂ ਰਵਾਨਗੀ ਪਾ ਗਏ। ਉਹਨਾਂ ਦੇ ਕੀਤੇ ਹੋਏ ਪੰਥ ਪ੍ਰਤੀ, ਕੌਮ ਪ੍ਰਤੀ ਜਿਹੜੇ ਕੰਮ ਨੇ, ਉਹ ਸਦਾ ਹੀ ਕੌਮ ਦੇ ਲਈ ਰਾਹ ਦਸੇਰੇ ਨੇ। ਸਤਿਗੁਰੂ ਦਾਤਾ ਰਹਿਮਤ ਕਰੇ, ਇਹੋ ਜਿਹੇ ਰੌਸ਼ਨ ਦਿਮਾਗ, ਐਸੇ ਜੀਵਨ ਕੌਮ ਦੇ ਵਿੱਚ, ਪੰਥ ਦੇ ਵਿੱਚ ਜਿਹੜਾ ਉਹ ਪੈਦਾ ਹੋਣ, ਉੱਭਰ ਕੇ ਸਾਹਮਣੇ ਆਉਣ, ਉਹਨਾਂ ਦੇ ਹੱਥ ਕੌਮ ਦੀ, ਪੰਥ ਦੀ ਜਿਹੜੀ ਉਹ ਵਾਗਡੋਰ ਹੋਵੇ, ਤਾਂ ਕਿ ਕੌਮ ਪੰਥ ਹੋਰ ਚੜ੍ਹਦੀ ਕਲਾ ਵਿੱਚ ਹੋਵੇ। ਇੰਨੀ।